ਘਟਨਾ ਸਰ, ਮੈਂ ਐਜ਼ ਅ ਕੋਚ ਆ, ਰਾਉਂਡ ਕਲਾਸ 'ਚ ਕੰਮ ਕਰ ਰਿਹਾ ਤੇ ਮੈਂ ਬੱਚਿਆਂ ਦੇ ਟ੍ਰਾਇਲ ਹੀ ਰਾਉਂਡ ਕਲਾਸ ਫਾਊਂਡੇਸ਼ਨ ਦੇ ਘੁੰਮਣੀ, ਮੈਂ ਬੱਚੇ ਖਿਡਾਉਣ ਲੈ ਕੇ ਜਾ ਰਿਹਾ ਸੀਗਾ। ਮੈਂ ਪੀਰੋ ਸ਼ਾਹ ਪਿੰਡ ਤੋਂ, ਮੇਰੇ ਫਰੈਂਡ ਦੀ ਗੱਡੀ ਸੀਗੀ, ਉਹਦੀ ਗੱਡੀ ਤੇ ਬੱਚਿਆਂ ਨੂੰ ਲੈ ਕੇ ਜਾ ਰਿਹਾ ਸੀ। ਉਹਨਾਂ ਦੇ ਫਰੈਂਡ ਦੇ ਬੱਚੇ ਸੀਗੇ। ਉਹਨਾਂ ਜਦੋਂ ਮੈਂ ਲੈ ਕੇ ਆ ਰਿਹਾ ਸੀਗਾ ਤੇ ਮੈਂ ਕੈਪਰੀ ਪਾਈ ਸੀ ਤੇ ਮੈਂ ਸੋਚਿਆ ਮੈਂ ਆਪਣੇ ਘਰੋਂ ਲੋਅਰ ਪਾ ਕੇ ਤੇ ਚਲੋ ਵਧੀਆ ਤਰੀਕੇ ਨਾਲ ਜਾਂਦੇ ਆ ਨਾ ਆਪਾਂ ਬੂਟ ਬਾਟ ਪਾ ਕੇ, ਵੀ ਕੋਚ ਆ, ਚੰਗਾ ਨਹੀਂ ਲੱਗਦਾ ਚੱਪਲਾਂ 'ਚ। ਜਦੋਂ ਮੈਂ ਘਰ ਆਪਣੇ ਨੂੰ ਗੱਡੀ ਮੋੜੀ ਆ ਹੈਗੀ, ਉਹਨਾਂ ਦੀ ਕੁਰਸੀ ਡੱਠੀ ਗਲੀ ਦੇ ਵਿੱਚ ਤੇ ਇੱਕ ਜਿਨ੍ਹਾਂ ਦੀ ਮੰਜੀ ਡੱਠੀ ਉਹਨਾਂ ਨੇ ਤੇ ਮੰਜੀ ਪਰੇ ਕਰ ਲਈ ਤੇ ਜਿਹੜਾ ਭਾਈ ਸੀਗਾ ਉਹਨੇ ਕੀ ਆਪਣੀ ਜਿਹੜੀ ਕੁਰਸੀ ਉਹਦੀ ਹੈ ਵੀ ਸਾਈਡ ਤੇ ਹੀ, ਉਹ ਮੈਨੂੰ ਗਾਲਾਂ ਕੱਢਣ ਲੱਗ ਪਿਆ। ਗਾਲਾਂ ਕੱਢਣ ਲੱਗ ਪਿਆ। ਜਦੋਂ ਗਾਲਾਂ ਕੱਢਦਾ ਕੱਢਦਾ ਉਹਨੇ ਫਿਰ ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਗਾਲਾਂ ਕੱਢਣੀਆਂ। ਮੈਨੂੰ ਗੱਡੀ ਦੇ ਵਿੱਚੋਂ ਕੱਢ ਲਿਆ ਉਹਨਾਂ ਨੇ। ਉਹਨਾਂ ਦੀ ਜਿੱਦਾਂ ਕਿ ਪਹਿਲਾਂ ਹੀ ਪਲੈਨਿੰਗ ਸੀਗੀ ਇਹ ਚੀਜ਼ ਕਰਨ ਦੀ। ਉਹਨਾਂ ਜਦੋਂ ਮੈਨੂੰ ਗੱਡੀ 'ਚੋਂ ਕੱਢਿਆ, ਪੂਰਾ ਪਰਿਵਾਰ ਆ ਕੇ ਮੈਨੂੰ ਪੈ ਗਏ ਜੀ ਇਕੱਲੇ ਨੂੰ। ਉਹਨਾਂ ਮੈਨੂੰ ਜਾਨੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ। ਮੈਂ ਉੱਥੋਂ ਸੁੱਟ ਕੇ ਭੱਜਿਆ ਵਾਂ। ਭੱਜਦਿਆਂ ਭੱਜਦਿਆਂ ਉਹਨਾਂ ਨੇ ਮੇਰੇ ਸਿਰ 'ਚ ਸੱਟ ਲੱਗੀ ਹੈਗੀ ਆ, ਹੁਣ ਵੀ ਸਵੈਲਿੰਗ ਆ ਮਗਰ ਸਿਰ 'ਚ, ਸੀਟੀ ਸਕੈਨ ਦੱਸੀ ਡਾਕਟਰ ਨੇ। ਤੇ ਉਹਨਾਂ ਨੇ ਮੈਨੂੰ ਆਪਣੇ ਵੱਲੋਂ ਪੂਰੀ ਜਾਨੋਂ ਮਾਰਨ ਦੀ ਭਾਈ ਕੋਸ਼ਿਸ਼ ਕੀਤੀ ਆ। ਮੈਂ ਮੰਗ ਕਰਦਾ ਵਾਂ ਕਿ ਮੇਰਾ ਇਨਸਾਫ ਕੀਤਾ ਜਾਏ ਪ੍ਰਸ਼ਾਸਨ ਅੱਗੇ ਵੀ।
ਗੱਡੀ ਦਾ ਵੀ ਕੋਈ ਨੁਕਸਾਨ ਕੀਤਾ?
ਗੱਡੀ ਉਹਨਾਂ ਨੇ ਭੰਨਤੋੜ ਕਰਤੀ ਜੀ ਸਾਰੀ। ਆਪਾਂ ਦਾ ਕੋਈ ਨਾ ਉਹਨਾਂ ਨਾਲ ਕੋਈ ਹੈਗਾ, ਨਾ ਬਹਿਣ ਨਾ ਖਲੋਣ, ਨਾ ਆਪਣਾ ਬੋਲ ਨਾ ਚਾਲ। ਤੇ ਉਹਨਾਂ ਨੇ ਮੈਨੂੰ ਗਲੀ ਦੇ ਵਿੱਚੋਂ ਲੰਘਣ ਤੋਂ ਮਨਾ ਕੀਤਾ ਕਿ ਤੈਨੂੰ ਗਲੀ ਦੇ ਵਿੱਚੋਂ ਦੀ ਨਹੀਂ ਲੰਘਣ ਦੇਣਾ, ਆਪਣਾ ਉੱਥੋਂ ਦੀ ਆ, ਇਹ ਹਾਈਵੇ ਹੈਗਾ, ਤੈਨੂੰ ਇੱਥੋਂ ਦੀ ਲੰਘਣ ਨਹੀਂ ਦੇਣਾ, ਤੂੰ ਗੱਡੀ ਮੋੜ ਕੇ ਖੜ ਉੱਥੋਂ। ਇਹਨਾਂ ਨੇ ਮੈਨੂੰ ਗੱਡੀ ਦੇ ਵਿੱਚੋਂ ਬਾਅਦ ਚ ਕੱਢ ਕੇ ਪੂਰੇ ਪਰਿਵਾਰ ਨੇ ਮੈਨੂੰ ਕੁੱਟਿਆ ਵਾ ਤੇ ਉੱਥੋਂ ਮੈਂ ਇਹਨਾਂ ਕੋਲੋਂ ਜਾਨ ਛੁਡਾ ਕੇ ਆਪਣੀ ਭੱਜਿਆ ਜੀ।
ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਵਾਂ ਕਿ ਇਨਸਾਫ ਕੀਤਾ ਜਾਏ ਇਹ ਚੀਜ਼ ਦਾ ਜੋ।
ਪਾਰਟੀਆਂ ਦਾ ਕਿਤੇ ਆਪਸ ਵਿੱਚ ਕਸਮਕਸ ਹੋਈ ਹੈ, ਝਗੜਾ ਹੋਇਆ। ਮੇਰਾ ਡਿਊਟੀ ਅਫਸਰ ਉੱਥੇ ਮੌਕਾ ਤੇ ਗਿਆ ਸੀ ਵਰਿੰਦਰ। ਅੱਜ ਮੈਂ ਵੀ ਮੌਕਾ ਵੇਖ ਕੇ ਆਇਆ। ਦੋਵੇਂ ਪਾਰਟੀਆਂ ਜਿਹੜੀਆਂ ਨੇ ਆਪਸ ਵਿੱਚ ਤੈਸ਼ ਵਿੱਚ ਨੇ। ਇੱਕ ਪਾਰਟੀ ਕੋਈ ਨੌਸ਼ਹਿਰੇ ਰਸਤੇ ਦਾਖਲ ਹੋਈ ਆ, ਦੂਜਾ ਵੀ ਇੱਕ ਬੰਨੇ ਦਾਖਲ ਆ। ਕੋਸ਼ਿਸ਼ ਤੇ ਕਰਾਂਗੇ ਨਾ ਦੋਵਾਂ ਪਾਰਟੀਆਂ ਰਾਜ਼ੀਨਾਮਾ ਕਰਾਵਾਂਗੇ। ਜੇਕਰ ਨਾ ਰਾਜ਼ੀਨਾਮਾ ਹੋਇਆ ਤੇ ਜੋ ਜੋ ਰਿਜ਼ਲਟ ਆਉਣਗੇ ਉਹ ਕਾਨੂੰਨੀ ਕਾਰਵਾਈ ਇਹਨਾਂ ਵਿੱਚ।